ਮਲਾ ਕੇਂਦਰੀ ਜਿਹੜੀ ਕੌਮੀ ਟ੍ਰੇਡ ਯੂਨੀਅਨਾਂ ਦੇ ਸੱਦੇ ਤੇ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਅੱਜ ਸੈਮਤੀ થી ਉਹ ਇਸ ਪ੍ਰਦਰਸ਼ਨ ਸੀ ਕਰ ਰਹੇ ਕਿਉਂਕਿ ਮੰਗਾਂ ਸਾਡੀਆਂ ਸਾਰਿਆਂ ਦੀਆਂ ਸਾਂਝੀਆਂ ਨੇ ਔਰ ਸਾਂਝੇ ਅਸੀਂ ਸੰਘਰਸ਼ਾ ਜਿਹੜਾ ਕੇਂਦਰ ਸਰਕਾਰ ਦੇ ਖਿਲਾਫ ਲੜ ਰਹੇ ਹਾਂ ਉਹਦੇ ਵਿੱਚ ਬਿਜਲੀ ਸੋਧ ਬਿੱਲ ਬੀਜ ਬਿੱਲ ਤੇ ਲੇਬਰ ਕੋਡ ਬਿੱਲ ਤੇ ਚੌਥਾ ਹੈਗਾ ਮਨਰੇਗਾ ਬਿੱਲ ਇਹਨਾਂ ਦਾ ਵਿਰੋਧ ਕਰਦੇ ਆ ਚੌਥਾ ਇਹ ਹੈਗਾ ਕਿ ਜਿਹੜਾ ਅਮਰੀਕਾ ਤੇ ਭਾਰਤ ਦੀ ਡੀਲ ਹੋਈ ਹੈ ਉਹ ਡੀਲ ਨੂੰ ਅਜੇ ਤੱਕ ਕਲੀਅਰ ਨਹੀਂ ਕੀਤਾ ਜਾ ਰਿਹਾ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਉਹ ਦਾ ਵਿਰੋਧ ਕਰ ਰਹੇ ਹਾਂ ਕਿਉਂਕਿ ਉਹ ਦਾ ਜਿਹੜਾ ਖੇਤੀਬਾੜੀ ਦੇ ਉੱਤੇ ਬਹੁਤ ਵੱਡਾ ਇੱਕ ਅਸਰ ਪਾਊਗਾ ਇਸ ਲਈ ਉਹ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਅੱਜ ਦੇਸ਼ ਵਿਆਪੀ ਹੜਤਾਲ ਦੇ ਵਿੱਚ ਸ਼ਾਮਲ ਹੋਏ ਦੇਖੋ ਉਹਦੇ ਚਹਾਲਾ ਤੇ ਇਹ ਬਣ ਗਏ ਕਿਉਂਕਿ ਪਹਿਲਾਂ ਸਰਕਾਰ ਵੋਟਾਂ ਦੀ ਚੁਣੀ ਜਾਂਦੀ ਸੀ ਹੁਣ ਤੁਹਾਡੇ ਸਾਹਮਣੇ ਹੈ ਕਿ ਬਿਹਾਰ ਦੇ ਵਿੱਚ ਕੀ ਕੁਝ ਕੀਤਾ ਕਿਉਂਕਿ ਸਰਕਾਰ ਲੋਕਾਂ ਦੀ ਲੋਕਾਂ ਦੁਆਰਾ ਨਹੀਂ ਚੁੜੀ ਜਾਂਦੀ ਪੈਸੇ ਨਾਲ ਚੁੜੀ ਜਾਂਦੀ ਹੈ ਪੈਸੇ ਤੇ ਜ਼ੋਰ ਨਾਲ ਚੁੜੀ ਜਾਂਦੀ ਹੈ ਇਸ ਲਈ ਲੋਕਾਂ ਦੇ ਹੱਕਾਂ ਦਾ ਜਿਹੜਾ ਕਾਣ ਕੀਤਾ ਜਾ ਰਿਹਾ ਹੈ ਲੋਕਾਂ ਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ ਉਹ ਤੁਹਾਡੇ ਸਾਹਮਣੇ ਹੈ ਕਿ ਪ੍ਰਧਾਨ ਮੰਤਰੀ ਡੀਲ ਕਰਦਾ ਔਰ ਲੋਕਾਂ ਨੂੰ ਦੱਸਦਾ ਨਹੀਂ ਮੰਨ ਲਓ ਕੇਂਦਰ ਦੀ ਸਰਕਾਰ ਬਿੱਲ ਭੇਜਦੀ ਹੈ ਬਿਜਲੀ ਬਿੱਲ ਪੰਜਾਬ ਸਰਕਾਰ ਕੋਲੇ ਪੰਜਾਬ ਸਰਕਾਰ ਇੱਕ ਵੀ ਸ਼ਬਦ ਨਹੀਂ ਕਹਿੰਦੀ ਉਹਦੇ ਤੇ ਕਿ ਬਿੱਲ ਕੀ ਹੈ ਕਿਦੇ ਹੱਕ ਚਾ ਕਿਦੇ ਵਿਰੋਧ ਚਾ ਜਿਹੜਾ ਲੋਕਾਂ ਦੇ ਹੱਕ ਤੇ ਜਾਂ ਵਿਰੋਧ ਦੇ ਵਿੱਚ ਬਿੱਲੇ ਜਾਣਾ ਉਹਨਾਂ ਦੀ ਸਲਾਹ ਕਿਤੇ ਨਹੀਂ ਲਈ ਜਾ ਰਹੀ ਇਸੇ ਕਰਕੇ ਨਹੀਂ ਨਾ ਲਈ ਜਾ ਰਹੀ ਕਿਉਂਕਿ ਲੋਕਾਂ ਨੂੰ ਵੋਟ ਬੈਂਕ ਸਮਝਿਆ ਹੀ ਨਹੀਂ ਜਾ ਰਿਹਾ ਕਿਉਂਕਿ ਹੁਣ ਲੱਗਦਾ ਇਹ ਹੈ ਕਿ ਸਰਕਾਰਾਂ ਦਾ ਐਟੀਟਿਊਡ ਕਾਰਪੋਰੇਟ ਪ੍ਰਤੀ ਇੰਨਾ ਜ਼ਿਆਦਾ ਖਰਾਬ ਹੋ ਗਿਆ ਕਿ ਲੋਕਾਂ ਨੂੰ ਡਰਾ ਕੇ ਔਰ ਪੈਸੇ ਦੇ ਜ਼ੋਰ ਦੇ ਨਾਲ ਜਿਹੜੀ ਇਲੈਕਸ਼ਨਾਂ ਸੀ ਜਿੱਤਾਂ ਅਗਲਾ ਸੰਘਰਸ਼ ਕੀ ਹੋਏਗਾ ਅਗਰਾ ਸੰਘਰਸ਼ ਜੋ ਮੋਰਚੇ ਵੱਲੋਂ ਜਾਂ ਜਥੇਬੰਦੀਆਂ ਦੇ ਵੱਲੋਂ ਜਿਹੜਾ ਵੀ ਫੈਸਲਾ ਆਊਗਾ ਸਰਕਾਰ ਉਸ ਨੂੰ ਧੀਰਜ ਜਾਰੀ ਰੱਖਾਂਗੇ ਜਿੰਨੀ ਦੇਰ ਤੱਕ ਕੇ ਵਾਸਤੇ ਮੈਂ ਭਾਰਤੀ ਕਿਸਾਨ ਜੁਨੇ ਇਕਤਾ ਗ੍ਰਾਹਾਂ ਬਲਾਕ ਨਾਬਾ ਦਾ ਜਨਰਲ ਸਿਕਤਰ ਜਸਵਿੰਦਰ ਸਿੰਘ ਸਾਲੂਆਲ ਕਿਉਂਕਿ ਜਿਹੜੀ ਇਹ ਪਿਛਲੇ ਸਮੇਂ ਦੇ ਵਿੱਚ ਅਮਰੀਕਾ ਦੇ ਨਾਲ ਡੀਲ ਹੋਈ ਆ ਇਹ ਬਹੁਤ ਹੀ ਖਤਰਨਾਕ ਡੀਲ ਆ ਕਿਉਂਕਿ ਇਹ ਦੇਸ਼ ਦਾ ਕਿਸਾਨ ਇਹਦੇ ਵਿੱਚ ਅਤੇ ਹੋਰ ਮਜ਼ਦੂਰ ਵਰਗ ਟੋਟਲ ਹੀ ਵਰਗ ਇਹ ਚ ਪੂਰੀ ਤਰ੍ਹਾਂ ਪ੍ਰਭਾਵਿਤ ਹੋਣਾ ਕਿਉਂਕਿ ਤੁਸੀਂ ਦੇਖੋ ਜਿਹੜੀ ਕੋਈ ਅਮਰੀਕਾ ਤੋਂ ਆਈਟਮ ਆਉਣੀ ਆ ਉਹ ਤੇ 0% ਟੈਰਸਟ ਉਦੋਂ ਬਾਅਦ ਜਿਹੜਾ ਇਧਰੋਂ ਕੋਈ ਆਇਟਮ ਜਾਣੀ ਉਹ ਤੇ 18% ਤੇ ਤੁਸੀਂ ਆਹ ਦੱਸੋ ਜੇ ਦੁੱਧ ਅਨਾਜ ਕੋਈ ਹੋਰ ਆਊਗਾ ਤਾਂ ਉਹਦੇ ਵਿੱਚ ਕੀ ਬਣਨਾ ਕਿਸਾਨਾਂ ਦਾ ਮਜ਼ਦੂਰਾਂ ਦਾ ਹੋਰ ਸਾਰੇ ਵਰਗਾਂ ਦਾ ਕੀ ਬਣੂਗਾ ਉਹਦੇ ਵਿੱਚ ਪੰਜਾਬ ਦਾ ਪੂਰੇ ਹਿੰਦੁਸਤਾਨ ਦਾ ਬੁਰਾ ਹਾਲ ਹੋ ਜਾਣਾ ਇਸ ਕਰਕੇ ਜਿਹੜੀ ਅੱਜ ਇਹ ਟ੍ਰੇਡ ਜਥੇਬੰਦੀਆਂ ਵੱਲੋਂ ਇਹ ਅੱਜ 12 ਫਰਵਰੀ 2026 ਨੂੰ ਇਹ ਬੰਦ ਦੀ ਕਾਲ ਦਿੱਤੀ ਹੈ ਉਹਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਨੇ ਇਹਨਾਂ ਦੀ ਸਪੋਰਟ ਦੇ ਵਿੱਚ ਆਏ ਆ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਅਗਰ ਡੀਲ ਰੱਦ ਨਹੀਂ ਹੁੰਦੀ ਇਦੇ ਵਾਸਤੇ ਲੰਬੇ ਸੰਘਰਸ਼ ਵੱਡੇ ਸੰਘਰਸ਼ ਕਰਨੇ ਪੈ ਸਕਦੇ ਨੇ ਇਸ ਕਰਕੇ ਸਾਰਿਆਂ ਨੂੰ ਅਸੀਂ ਇਕੱਠੇ ਕਰਕੇ ਸਾਰੇ ਵਰਗਾਂ ਨੂੰ ਟੋਟਲ ਹਿੰਦੁਸਤਾਨ ਦੇ ਵਿੱਚ ਇਕੱਠੇ ਕਰਕੇ ਇਸ ਡੀਲ ਦੇ ਵਿਰੁੱਧ ਪੂਰਾ ਸੰਘਰਸ਼ ਹੀ ਲੜਾਇਆ ਜਾਊਗਾ ਜਿਸ ਤਰ੍ਹਾਂ ਵੀ ਸਾਨੂੰ ਉੱਪਰੋਂ ਕੋਈ ਕਾਲ ਆਉਂਦੀ ਆ ਉਹ ਸੰਘਰਸ਼ ਨੂੰ ਅਸੀਂ ਨਿਪਰੇ ਚਾੜਾਂਗੇ ਭਾਰਤ ਬੰਦੇ ਦਾ ਸੱਦਾ ਜ਼ਰੂਰ ਆ ਪਰ ਆਪਣਾ ਨਾਬੇ ਤੇ ਕੋਈ ਅਸਰ ਵੇਖਣ ਨੂੰ ਨਹੀਂ ਮਿਰੇ ਆ ਕਿਉਂਕਿ ਦੇਖੋ ਜਿਹੜੇ ਆਪਣੇ ਸਮਝਦਾਰ ਸਿਆਣੇ ਲੋਕ ਨੇ ਕਿਉਂਕਿ ਜਿਹੜੀ ਕੁਝ ਸਰਕਾਰਾਂ ਦੀ ਵੀ ਨੀਤੀਆਂ ਹੁੰਦੀਆਂ ਨੇ ਕਿ ਵੀ ਇਹ ਜਿਹੜੀ ਡੀਲ ਆ ਇਹ ਬਹੁਤ ਹੀ ਵਧੀਆ ਡੀਲ ਆ ਜੀ ਇਸ ਤਰ੍ਹਾਂ ਕਿ ਜਦੋਂ ਹੌਲੀ-ਹੌਲੀ ਜਿਸ ਤਰ੍ਹਾਂ ਅੱਜ ਬੰਦ ਦਾ ਸੱਦਾ ਦਿੱਤਾ ਗਿਆ ਤੇ ਟਰੇਡ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਤੇ ਜਥੇਬੰਦੀਆਂ ਆਪਣੇ ਐਸਕੇਐਮ ਦੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਇਹ ਹੌਲੀ-ਹੌਲੀ ਅਸੀਂ ਪ੍ਰਚਾਰ ਸ਼ੁਰੂ ਕਰਾਂਗੇ ਜਦੋਂ ਲੋਕਾਂ ਨੂੰ ਸਮਝਾਵਾਂਗੇ ਗੱਲ ਹੌਲੀ-ਹੌਲੀ ਸਮਝ ਲੱਗੂਗੀ ਕਿਉਂਕਿ ਸਰਕਾਰਾਂ ਇਹ ਦੱਬ ਕੇ ਗੱਲ ਰੱਖਦੀਆਂ ਨੇ ਕਿ ਲੋਕਾਂ ਨੂੰ ਸਮਝਣ ਲੱਗੇ ਜਦੋਂ ਸਿਰ ਦੇ ਉੱਪਰ ਦੀ ਪਾਣੀ ਲੰਘ ਜਾਂਦਾ ਫੇਰ ਲੋਕ ਉੱਠਦੇ ਨੇ ਅਸੀਂ ਇਹ ਅੱਜ ਦੀ ਬਾਅਦ ਪੂਰੇ ਯਾਨੀ ਕਿ ਕੋਸ਼ ਕਰਾਂਗੇ ਕਿ ਵੀ ਆਪਾਂ ਲੋਕਾਂ ਨੂੰ ਜਾਗਰਤ ਕਰੀਏ ਕਿ ਜਿਹੜੀ ਇਹ ਅਮਰੀਕਾ ਨਾਲ ਡੀਲ ਕੀਤੀ ਆ ਇਹ ਬਹੁਤ ਹੀ ਖਤਰਨਾਕ ਹਾਤਕਾ ਇਹਦਾ ਆਪਾਂ ਵਿਰੋਧ ਕਰੀਏ। ਰੋਸ ਪ੍ਰਦਰਸ਼ਨ ਅਸੀਂ ਇਸ ਲਈ ਕਰਦੇ ਆ ਸਾਡੀ ਨਾ ਚੰਡੀਗੜ੍ਹ ਦੇ ਵਿੱਚ ਐਸਕੇਐਮ ਤੇ ਹੋਰ ਜਥੇਬੰਦੀਆਂ ਦੀ ਸਾਂਝੀ ਮੀਟਿੰਗ ਹੋਈ ਸੀਗੀ ਜਿਹਦੇ ਵਿੱਚ ਇਹ 12 ਤਰੀਕ ਦੀ ਅਸੀਂ ਹੜਤਾਲ ਕਰੀ ਸੀ ਸਾਰੇ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ। ਇਹਦੇ ਵਿੱਚ ਜਿਵੇਂ ਸਾਡੇ ਪਹਿਲਾਂ 25 ਕਾਨੂੰਨ ਸੀਗੇ ਹੁਣ ਉਹ 4 ਦੇ ਵਿੱਚ ਤਬਦੀਲ ਕਰਤੇ ਤੇ ਆਪਣਾ ਬਿਜਲੀ ਬਿੱਲ 2025 ਆ ਜਿਹੜਾ ਵੀ ਉਹ ਬੜਾ ਖਤਰਨਾਕ ਹੈ ਜੇ ਉਹ ਲਾਗੂ ਹੋ ਜਾਂਦਾ ਤੇ ਆਪਣਾ ਇਧਰ ਜਿੰਨੇ ਵੀ ਜਾਨੀ ਕਿ ਵੀ ਇਹ ਨੁਕਸਾਨ ਨੇਗੇ ਇਹ ਸਾਰੇ ਲੋਕਾਂ ਦੇ ਆ ਰਹੇ ਨੇਗੇ ਇਹ ਜੇ ਮੋਦੀ ਸਰਕਾਰ ਇਹ ਜੇ ਪੈਂਤਰੇ ਵਰਤ ਰਹੀ ਆ ਜੇ ਕੋਈ ਬਿਲ ਪਾਸ ਕਰਨਾ ਤਾਂ ਪੰਜਾਬ ਸਰਕਾਰ ਨੂੰ ਪੁੱਛ ਦੇਣੀ ਤੇ ਉੱਥੇ ਉਹ ਜੇ ਕੋਈ ਪੈਸੇ ਦੇਣੇ ਨੇਗੇ ਕੋਈ ਬਿਲ ਪਾਸ ਕਰਨਾ ਤਾਂ ਉਹ ਕਰ ਦੇਣੀ ਬਲਕੇ ਉਲਟਾ ਜਾਨੀ ਕਿ ਕਹਿ ਦੇਣਗੇ ਵੀ ਤੁਸੀਂ ਪਹਿਲਾਂ ਸਮਾਰਟ ਮੀਟਰ ਲਗਾਓ ਤੁਸੀਂ ਕਿਸਾਨਾਂ ਦੀ ਬਿਜਲੀ ਬੰਦ ਕਰੋ ਇਹ ਜਾਣਗੇ ਇਹ ਸਾਰਾ ਇਹਰਾ-ਵੇਰਾ ਕਰਕੇ ਵੀ ਜਿੰਨੀਆਂ ਵੀ ਸਹੂਲਤਾਂ ਦਿੱਤੀਆਂ ਜਾਂਦੇ ਨੇ ਜਿਵੇਂ ਗਰੀਬ ਲੋਕਾਂ ਨੂੰ ਜਾਂ ਹੋਰ ਆ ਵੀ ਇਹ ਲਾਸਟ ਦੇ ਵਿੱਚ 2-4 ਸਾਲ ਦੇ ਵਿੱਚ ਸਾਰੀਆਂ ਬੰਦ ਕਰ ਦੇਣੀਆਂ ਤੇ ਜਿਹਦਾ ਨੁਕਸਾਨ ਆ ਜਿਹੜਾ ਆਮ ਲੋਕਾਂ ਨੂੰ ਹੋਊਗਾ ਕੇਂਦਰ ਕਿਉਂ ਕਰਦੀ ਇਸ ਤਰ੍ਹਾਂ ਪੰਜਾਬ ਕੇਂਦਰ ਦਾ ਸ਼ੁਰੂ ਤੋਂ ਹੀ ਮਤਲਬ ਹੀ ਮਾਲ ਆ ਜਿਵੇਂ ਕਹਦੀ ਵੀ ਬੀਜੇਪੀ ਕਦੇ ਆਈ ਨਹੀਂ ਗਈ ਉਹ ਇਸ ਢੰਗ ਨਾਲ ਹੁਣ ਵਰਤ ਰਹੇ ਨੇਗੇ ਇਹਨਾਂ ਨੂੰ ਬਿਲਕੁਲ ਥੱਲੇ ਲਾ ਰਹੇ ਨੇਗੇ ਵੀ ਕਿਸੇ ਵੀ ਢੰਗ ਨਾਲ ਵੀ ਪੰਜਾਬ ਸਰਕਾਰ ਦੇ ਵਿੱਚ ਸਾਡਾ ਜਿਹੜਾ ਬੋਲ ਵਾਲਾ ਸਾਡਾ ਹੋਵੇਗਾ ਜੀ ਡੀ ਰੀਡਿੰਗ ਵਾਲੇ ਮੁਲਾਜ਼ਮ ਦੀ ਉਹ ਇੱਕ ਇਹਨਾਂ ਦੇ ਠੇਕੇ ਦੇ ਭਰਤੀ ਕੀਤੇ ਹੋਏ ਸੀ ਤੇ ਉਹ ਅੱਜ ਕਿੰਨੇ ਸਾਲਾਂ ਦੇ ਮਤਲਬ ਰੀਡਿੰਗ ਲੈ ਰਹੇ ਨੇ ਜਦੋਂ ਰੀਡਿੰਗ ਅੱਜ ਉਹਨਾਂ ਨੇ ਵੀ ਸੋਚਿਆ ਵੀ ਸਾਨੂੰ ਪੱਕੇ ਕੀਤਾ ਜਾਵੇ ਉਹਨਾਂ ਨੂੰ 1 ਰੁਪਿਆ 2 ਰੁਪਿਆ ਵਿਚਾਰੇ ਨੂੰ ਪਰ ਮੀਟਰ ਮਿਲਦਾ ਦੀ ਉਹਦੇ ਕਰਕੇ ਉਹਨਾਂ ਨੇ ਵੀ ਅੱਜ ਆਪਣੇ ਸਟ੍ਰੈਟ ਤੇ ਨੇ ਕਿ ਇਸ ਲਈ ਉਹ ਰੀਡਿੰਗ ਨਹੀਂ ਲਈ ਜਾ ਰਹੀ ਤੇ ਜਿਹੜਾ ਵੀ ਹੁਣ ਬਿੱਲ 2025 ਬਿੱਲ ਇਹਨਾਂ ਨੇ ਪਾਸ ਕੀਤਾ ਉੱਚ ਮੁਲਾਜ਼ਮਾਂ ਦਾ ਘਾਣ ਹੋ ਰਿਹਾ ਜਿਹੜੇ ਉਹਦੇ ਕਰਕੇ ਸਾਡੀਆਂ ਜਿਹੜੀਆਂ ਜੋ ਵੀ ਪੋਸਟਾਂ ਨੇਗੀਆਂ ਉਹ ਖਤਮ ਕੀਤੀਆਂ ਜਾਣਗੀਆਂ ਤੇ ਚਿੱਪ ਵਾਲੇ ਮੀਟਰ ਲਾ ਲਾ ਕੇ ਮਤਲਬ ਬਿਜਲੀ ਬੋਰਡ ਸਾਡਾ ਜਿਹੜਾ ਮਹਿੰਗਾਈ ਸਮਝ ਲਓ ਵੀ ਸਾਡੇ ਉੱਪਰ ਬਹੁਤ ਜ਼ਿਆਦਾ ਥੋਪੀ ਜਾਊਗੀ ਉਹਦੇ ਕਰਕੇ ਦੋਨੇ ਸਰਕਾਰਾਂ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਉਹ ਮੁਲਾਜ਼ਮਾਂ ਦੇ ਮਾਗਰ ਪਈ ਹੋਈ ਆ ਉਹ ਪ੍ਰਾਈਵੇਟੇਸ਼ਨ ਲਿਓਣਾ ਚਾਹੁੰਦੀ ਆ ਤਾਂ ਕਿ ਪ੍ਰਾਈਵੇਟੇਸ਼ਨ ਚ ਸਾਰਾ ਕੁਝ ਵੇਚਿਆ ਜਾਊਗਾ ਜਿਵੇਂ ਜ਼ਮੀਨਾਂ ਵੇਚੀਆਂ ਜਾ ਰਹੀਆਂ ਨੇ ਬਿਜਲੀ ਬੋਰਡ ਦੀਆਂ ਤੇ ਕੋਈ ਵੀ ਸਰਕਾਰ ਸਾਡੇ ਹਿੱਤ ਦੀ ਗੱਲ ਨਹੀਂ ਕਰ ਰਹੀ। ਹਿੰਦੁਸਤਾਨ ਦੇ ਵਿੱਚ 12 ਫਰਵਰੀ 2026 ਨੂੰ ਅੱਜ ਦੇਸ਼ ਵਿਆਪੀ ਹੜਤਾਲ ਦਾ ਸੱਦਾ ਦਿੱਤਾ ਗਿਆ ਕੇਂਦਰੀ ਟ੍ਰੇਡ ਯੂਨੀਅਨਾਂ ਵੱਲੋਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਉਸ ਦੀ ਹਮਾਇਤ ਕੀਤੀ ਗਈ ਔਰ ਡਟ ਕੇ ਉਸ ਦੇ ਨਾਲ ਖੜਨ ਦਾ ਐਲਾਨ ਕੀਤਾ ਗਿਆ। ਉਸ ਦੇ ਤਹਿਤ ਅਸੀਂ ਤਹਿਸੀਲਾਂ 'ਚ ਜ਼ਿਲ੍ਹਿਆਂ 'ਚ ਸਾਰੇ ਦੇਸ਼ ਦੇ ਵਿੱਚ ਇਸ ਤਰ੍ਹਾਂ ਨਾਦੇ ਐਕਸ਼ਨ ਦੇ ਦਫ਼ਤਰ ਚ ਇਕੱਠੇ ਇਕੱਠੇ ਹੋਣ ਦਾ ਫੈਸਲਾ ਕੀਤਾ ਸੀ ਇੱਥੇ ਇਕੱਠੇ ਹੋ ਕੇ ਰੈਲੀ ਕਰ ਰਹੇ ਹਾਂ ਇਸੇ ਤਰ੍ਹਾਂ ਹੋਰ ਸਰਕਾਰੀ ਅਧਾਰੇ ਜਿਹੜੇ ਆ ਆਪਣੇ ਆਪਣੇ ਗੇਟਾਂ ਤੇ ਰੈਲੀਆਂ ਕਰਕੇ ਹੜਤਾਲ ਕਰ ਰਹੇ ਆ ਇਸ ਦਾ ਮਤਲਬ ਸੰਭਾਵਨਾ ਇਹ ਹੈ ਦੇਸ਼ ਦੇ ਵਿੱਚ 40 ਕਰੋੜ ਲੋਕ ਅੱਜ ਇਸ ਹੜਤਾਲ ਦੇ ਵਿੱਚ ਹਿੱਸਾ ਲੈ ਸਕਦੇ ਨੇ ਕੇਂਦਰ ਸਰਕਾਰ ਤੇ ਅਸਰ ਤਾਂ ਹੈ ਇਹ ਗੱਲ ਨਹੀਂ ਹੈ ਵੀ ਅਸਰ ਹੈ ਨਹੀਂ ਅਸਰ ਹੈਗਾ ਜੇ ਅਸਰ ਨਾ ਹੁੰਦਾ ਤਾਂ 11 ਸਾਲ ਨਾ ਲੰਘਦੇ ਉਹਨੂੰ ਮੋਦੀ ਨੇ ਦੇਸ਼ ਦੇ ਵਿੱਚ ਹਿੰਦੂ ਰਾਸ਼ਟਰ ਐਲਾਨ ਕਰਕੇ ਸੰਵਿਧਾਨ ਬਦਲ ਦੇਣਾ ਸੀ ਇਹ ਅਸਰ ਹੀ ਹੈ ਲੋਕਾਂ ਦਾ ਲੋਕਾਂ ਦੇ ਦਬਾਅ ਦਾ ਜਿਹਦੇ ਕਾਰਨ ਉਹ ਹਾਲੇ ਅੱਗੇ ਵਧ ਨਹੀਂ ਰਿਹਾ 빙ੇ ਡੇਡੇ ਟੰਗ ਨਾਲ ਕਾਨੂੰਨ ਬਦਲ ਕੇ ਕਾਨੂੰਨ ਨਵੇਂ ਲਿਆ ਕੇ ਕਾਨੂੰਨਾਂ 'ਚ ਤਬਦੀਲੀ ਕਰਕੇ ਸੋਧਾਨ ਦੇ ਵਿੱਚ ਬਹੁਤ ਵੱਡੀਆਂ ਤਬਦੀਲੀਆਂ ਕਰਕੇ ਡੇਡੇ ਟੰਗ ਨਾਲ ਲੋਕਾਂ ਨੂੰ ਗੁੰਮਰਾਹ ਕਰਕੇ ਉਹ ਅੱਗੇ ਵਧਣ ਦੇ ਯਤਨ ਕਰ ਰਹੇ ਆ ਦਬਾਅ ਉਹਨਾਂ ਤੇ ਚੱਲ ਰਿਹਾ ਲਗਾਤਾਰ